ਮਾਨਸਾ ਜ਼ਿਲ੍ਹੇ ਦੇ ਪਿੰਡ ਭੋਪਾਲ ਦੇ ਆਦਰਸ਼ ਸਕੂਲ ਦੇ ਵਿੱਚ ਜੂਨ ਦੀਆਂ ਛੁੱਟੀਆਂ ਖਤਮ ਹੁੰਦੇ ਹੀ ਅਧਿਆਪਕਾਂ ਨੂੰ ਬਿਨਾਂ ਕਾਰਨ ਦੱਸੇ ਨੌਕਰੀ ਤੋਂ ਫਾਰਗ ਕਰ ਦਿੱਤਾ ਗਿਆ। ਇਸ ਤੋਂ ਬਾਅਦ ਅਧਿਆਪਕਾਂ ਦੇ ਵੱਲੋਂ ਲਗਾਤਾਰ ਸਕੂਲ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸਦੇ ਕਿ ਅਧਿਆਪਕ ਰੋਸ ਪ੍ਰਦਰਸ਼ਨ ਕਰਦੇ ਹੋਏ ਪਿੰਡ ਦੇ ਵਿੱਚ ਬਣੀ ਵਾਟਰ ਵਰਕਸ ਦੇ ਟੈਂਕੀ ਤੇ ਚੜ੍ਹ ਚੁੱਕੇ ਸਨ ਅਤੇ ਇਸੇ ਦੇ ਨਾਲ ਹੀ ਜਿਨ੍ਹਾਂ ਦੇ ਵਿੱਚ ਦੋ ਮਹਿਲਾ ਅਧਿਆਪਕਾਂ ਦੇ ਵੱਲੋਂ ਇੱਕ ਨੌਜਵਾਨ ਅਧਿਆਪਕ ਸ਼ਾਮਲ ਹੈ। ਅਧਿਆਪਕਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਨੂੰ ਨੌਕਰੀ ਤੇ ਦੁਬਾਰਾ ਬਹਾਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਵਾਟਰ ਵਰਕਸ ਟੈਂਕੀ ਤੋਂ ਥੱਲੇ ਨਹੀਂ ਆਉਣਗੇ ਅਤੇ ਪ੍ਰਦਰਸ਼ਨ ਜਾਰੀ ਰਹੇਗਾ।
ਪਿਛਲੇ ਦਿਨਾਂ ਤੋਂ ਲੈ ਕੇ ਮਾਨਸਾ ਜ਼ਿਲ੍ਹੇ ਦੇ ਪਿੰਡ ਆਦਰਸ਼ ਸਕੂਲ ਦੇ ਅਧਿਆਪਕ ਨੇ ਜਿਹੜੇ ਆਪਣੀ ਮੰਗਾਂ ਨੂੰ ਲੈ ਕੇ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ, ਪਰ ਅੱਜ ਵੱਖ-ਵੱਖ ਜਥੇਬੰਦੀਆਂ ਸਹਿਯੋਗ ਦੇ ਨਾਲ ਮਾਨਸਾ ਜ਼ਿਲ੍ਹੇ ਦੇ ਪਿੰਡ ਭੁਪਾਲ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਹਦੇ ਵਿੱਚ ਜਿਹੜੇ ਅਧਿਆਪਕ ਨੇ, ਜਿਹੜੇ ਆਦਰਸ਼ ਸਕੂਲ ਭੁਪਾਲ ਦੇ ਅਧਿਆਪਕ ਨੇ, ਉਹ ਵਾਟਰ ਵਰਕਸ ਦੀ ਟੈਂਕੀ ਦੇ ਉੱਤੇ ਚੜ੍ਹ ਗਏ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਿੰਨ ਅਧਿਆਪਕ ਨੇ ਜਿਹੜੇ ਉਹ ਵਾਟਰ ਵਰਕਸ ਦੀ ਟੈਂਕੀ ਦੇ ਉੱਤੇ ਚੜ੍ਹ ਗਏ ਨੇ। ਅਧਿਆਪਕ ਆਗੂ ਸਾਡੇ ਨਾਲ ਨੇ। ਕਿਹੜੇ ਕਿਹੜੇ ਮੰਗਾਂ ਬਾਈ ਜੀ, ਕਿਹੜੇ ਕਿਹੜੇ ਮੰਗਾਂ ਨੇ, ਕੀ ਮਸਲਾ ਗਾ?
ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਦੀਪ ਸਿੰਘ ਜੀ। ਸਾਡੀ ਕੋਈ ਨਜਾਇਜ਼ ਮੰਗ ਤਾਂ ਨਹੀਂ, ਸਾਡੀ ਜਾਇਜ਼ ਮੰਗ ਹੀ ਹੈ ਵੀ ਜੇ ਜਦੋਂ ਸਾਨੂੰ ਬਿਨਾਂ ਐਡਵਾਂਸ ਨੋਟਿਸ ਦਿੱਤੇ ਸਾਨੂੰ ਫਾਰਗ ਕੀਤਾ ਗਿਆ, ਉਹ ਵੀ ਵਰਬਲੀ, ਕੋਈ ਕਾਰਨ ਨਹੀਂ ਦੱਸਿਆ ਵੀ ਸਾਨੂੰ ਪਹਿਲਾਂ ਤਾਂ ਉਹ ਕਾਰਨ ਦੱਸ ਦਿਓ ਤੇ ਬਿਨਾਂ ਜਿਵੇਂ ਵਰਬਲੀ ਕੱਢਿਆ ਗਿਆ ਸਾਨੂੰ ਉਸ ਤਰ੍ਹਾਂ ਐਜ਼ it is ਸਾਨੂੰ ਰੱਖਿਆ ਜਾਵੇ ਸਕੂਲ 'ਚ।
ਪ੍ਰਸ਼ਾਸਨ ਦੇ ਨਾਲ ਤੁਹਾਡੀ ਮੀਟਿੰਗਾਂ ਵੀ ਹੋਈਆਂ, ਉਹਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ?
ਪ੍ਰਸ਼ਾਸਨ ਤਾਂ ਜੀ ਸਾਡਾ DO madam ਦੇ ਮੇਰੇ ਖਿਆਲ 'ਚ ਜਿਵੇਂ ਪੈਰੀ ਹੱਥ ਲਾਉਂਦਾ ਜੀ। ਆਪਣੇ 2 ਦਿਨ ਪਹਿਲਾਂ ਮੀਟਿੰਗ ਜਿਹੜੀ ਐਸਡੀਐਮ ਸਾਹਿਬ ਨਾਲ ਸ਼ਿਫਟ ਹੋਈ ਸੀ ਡੀਸੀ ਸਾਹਿਬ ਤੋਂ, ਤੇ ਉਹਦੇ ਵਿੱਚ ਡਿਪਟੀ ਸਾਹਿਬ ਪ੍ਰਿਤਪਾਲ ਜੀ ਵੀ ਸੀਗੇ। ਉਹਨਾਂ ਨੇ ਡੀਓ ਪਹਿਲਾਂ ਤਾਂ ਐਸਡੀਐਮ ਸਾਹਿਬ ਕਹਿੰਦੇ DO madam ਹੈ ਨਹੀਂ, ਜਦੋਂ ਜਥੇਬੰਦੀ ਨੇ ਪ੍ਰੈਸ਼ਰ ਪਾਇਆ ਉਹਨਾਂ ਨੇ ਫੋਨ ਕੀਤਾ, ਉਹ ਕਹਿੰਦੇ ਮੈਂ ਨਹੀਂ ਅੱਜ ਆਉਂਦੀ, ਮੈਂ ਮੀਟਿੰਗ ਸ਼ਿਫਟ ਕਰ ਦਿਓ। ਦੇਖੋ ਉਹ ਰਿਕੁਐਸਟ ਕਰੀ ਜਾਂਦੇ ਮੈਡਮ ਆ ਜਾਓ ਜੀ, ਆ ਜਾਓ ਜੀ, ਵੀ ਇਹ ਕੋਈ ਗੱਲ ਨਹੀਂ ਬਣੀ। ਕੱਲ ਜਿਹੜੀ ਮੀਟਿੰਗ ਹੋਈ ਸੀਗੀ, ਕੱਲ ਆਪਣਾ ਐਸਡੀਐਮ ਸਾਹਿਬ ਸੀਗੇ, ਡੀਐਸਪੀ ਬੂਟਾ ਸਿੰਘ ਸੀਗੇ, DO madam ਦਾ ਸਾਰਾ ਅਮਲਾ ਸੀਗਾ। ਪਰ ਇਹਦੇ ਵਿੱਚ ਜਦੋਂ ਜਿਹੜੀ ਗੱਲ ਦਾ ਉਹ ਤਰਕ ਦਾ ਅਸੀਂ ਕੋਈ ਕੁਐਸਚਨ ਕਰਦੇ ਸੀ, ਅਸੀਂ ਤਰਕ ਦੇ ਆਧਾਰ ਤੇ ਉਹ ਗੱਲ ਕਰਦੇ ਸੀਗੇ, ਉਹ ਗੱਲ ਸੁਣਨ ਚ
ਸਮੇਂ ਦੇ ਲਈ ਜਿਹੜਾ ਅੱਜ ਇਹ ਪ੍ਰਦਰਸ਼ਨ ਜਿਹੜਾ ਸ਼ੁਰੂ ਕੀਤਾ ਗਿਆ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੀਰ ਸਿੰਘ ਲੋਟੀ ਹੈ ਜੀ। ਮੈਂ ਆਦਰਸ਼ ਸਕੂਲ ਟੀਚਿੰਗ ਨਾਨ ਟੀਚਿੰਗ ਮੁਲਾਜ਼ਮ ਯੂਨੀਅਨ ਪੰਜਾਬ ਦਾ ਸੂਬਾ ਪ੍ਰਧਾਨ ਹਾਂ ਜੀ। ਦੇਖੋ, ਪਿਛਲੇ ਕੁਝ ਦਿਨਾਂ ਤੋਂ ਸਾਡੇ ਕੋਲੇ ਜਿਹੜਾ ਇਹ ਮਸਲਾ ਪਹੁੰਚ ਗਿਆ ਸੀ, ਅਸੀਂ ਜਿਹੜਾ ਆਦਰਸ਼ ਸਕੂਲਾਂ ਦੇ ਮੈਟਰ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜਾ ਪੰਜਾਬ ਸਰਕਾਰ ਦੇ ਨਾਲ ਟੱਚ ਦੇ ਵਿੱਚ ਆ, ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਲੈ ਕੇ ਸੰਘਰਸ਼ ਕੀਤੇ ਜਾ ਰਹੇ ਆ, ਜਿਹਦੇ ਵਿੱਚ ਆਉਣ ਵਾਲੀ 9 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਨਾਲ ਜਥੇਬੰਦੀ ਦੀ ਮੀਟਿੰਗ ਹੋਣ ਜਾ ਰਹੀ ਆ ਔਰ 10 ਤਰੀਕ ਨੂੰ ਐਜੂਕੇਸ਼ਨ ਮਿਨਿਸਟਰ ਉਹਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਸੋ ਜਿਹੜਾ ਇਹ ਭੋਪਾਲ ਦਾ ਮਸਲਾ ਹੈ, ਸੋ ਮੈਂ ਇੱਥੇ ਕੋਈ ਜ਼ਿਆਦਾ ਗੱਲ ਨਹੀਂ ਕਹਿਣੀ, ਕਿਉਂਕਿ ਜਿਹੜਾ ਇੱਥੇ DO madam ਨੇ ਇਹਨਾਂ ਅਧਿਆਪਕਾਂ ਨੂੰ ਮੌਕੇ ਤੇ ਬਾਹਰ ਕਰਕੇ ਆਪਦੀ ਜਿਹੜੀ ਕਹਿੰਦੇ ਹੁੰਦੇ ਆ ਵੀ ਆਪਦਾ ਅਫਸਰਪਣ ਦਿਖਾਇਆ, ਮੈਂ ਇਹ ਸਮਝੂੰਗਾ ਕਿ ਜਿਹੜੇ ਅਫਸਰ ਨੂੰ ਆਪਣੀ ਹਦਾਇਤਾਂ ਨਹੀਂ ਪਤਾ, ਆਪਣਾ ਕਵਰੇਜ ਏਰੀਆ ਨਹੀਂ ਪਤਾ, ਜਿਹੜੇ ਅਫਸਰ ਨੂੰ ਇਹ ਨਹੀਂ ਪਤਾ ਕਿ ਲਾ ਕੀ ਆ, ਕਿ ਅਧਿਆਪਕਾਂ ਨੂੰ ਕਿਵੇਂ ਬਾਹਰ ਕਰਿਆ ਜਾਣਾ, ਕਿਵੇਂ ਅੰਦਰ ਕਰਿਆ ਜਾਣਾ, ਉਹ ਸਰਾਸਰ ਜਿਹੜਾ ਪੂਰੇ ਮਾਨਸੇ ਜ਼ਿਲ੍ਹੇ ਦੇ ਲਈ ਖਤਰਾ ਏ। ਕਿਉਂਕਿ ਇਹ ਜਿਹੜੀਆਂ ਸੀਟਾਂ ਏ, ਆਮ ਹੀ ਅਸੀਂ ਕਹਿੰਦੇ ਆ ਕਿ ਬੱਚਿਆਂ ਨੂੰ ਅਸੀਂ ਸਿੱਖਿਆ ਦਈਏ, ਬੱਚਿਆਂ ਨੂੰ ਅਸੀਂ ਪੜ੍ਹਾਈਏ ਲਿਖਾਈਏ, ਪਰ ਜੇ ਐਦਾਂ ਦੇ ਕੰਮ ਐਜੂਕੇਸ਼ਨ ਡਿਪਾਰਟਮੈਂਟ ਦੇ ਅਫਸਰ ਕਰਨਗੇ ਤਾਂ ਦੱਸੋ ਸਾਡੇ ਬੱਚਿਆਂ ਤੇ ਜਿਹੜਾ ਕੀ ਉਹ ਪ੍ਰਭਾਵ ਪਊਗਾ।
ਸੱਤਾ ਹਾਸਲ ਕਰਨ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਵੀ ਹਰਾ ਪੈਨ ਮੇਰਾ ਸਭ ਤੋਂ ਪਹਿਲਾਂ ਜਿਹੜਾ ਬੇਰੁਜ਼ਗਾਰ ਰੁਜ਼ਗਾਰ ਦੇਣ ਦੇ ਲਈ ਚੱਲੂਗਾ, ਪਰ ਅੱਜ ਰੁਜ਼ਗਾਰ ਖੋਇਆ ਜਾ ਰਿਹਾ ਹੈਗਾ।
ਇਹ ਰੁਜ਼ਗਾਰ ਤਾਂ ਜੀ ਪਹਿਲੇ ਦਿਨ ਤੋਂ ਹੀ ਖੋਇਆ ਜਾ ਰਿਹਾ। ਕੋਈ ਵੀ ਇੱਕ ਵੀ ਮੁਲਾਜ਼ਮ ਸਾਨੂੰ ਇਹ ਗੱਲ ਦੱਸ ਦੇ ਵੀ ਹਾਂ, ਪੰਜਾਬ ਸਰਕਾਰ ਜਦੋਂ ਦੀ ਆਈ ਆ ਵੀ ਸਾਨੂੰ ਕੋਈ ਜੌਬ ਮਿਲੀ ਆ। ਜਿਹੜੇ ਫਰਮਾਨ ਹੋਏ ਨੇ ਉਹ ਨਾਦਰਸ਼ਾਹੀ ਹੋਏ ਨੇ, ਖਾਸ ਕਰ ਆਦਰਸ਼ ਸਕੂਲਾਂ ਦੇ ਉੱਤੇ। ਪੰਜਾਬ ਸਰਕਾਰ ਨੇ 24 ਆਦਰਸ਼ ਸਕੂਲ ਖੋਲੇ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਸਕੂਲ ਨੇ ਜਿਹੜੇ ਕੰਪਨੀਆਂ ਚਲਾ ਰਹੀਆਂ ਨੇ। ਉਹ ਵੀ ਕੰਪਨੀਆਂ ਤਾਂ ਚਲਾ ਰਹੀਆਂ ਨੇ ਜਿਹਨਾਂ ਉਹਨਾਂ ਦਾ ਸਰਕਾਰ ਦੇ ਉੱਪਰ ਹੱਥ ਆ। ਸਰਕਾਰ ਨਹੀਂ ਚਾਹੁੰਦੀ ਵੀ ਇਹਨਾਂ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਚਲਾ ਸਕੀਏ। ਉਹਨਾਂ ਨੂੰ ਇਹ ਆ ਵੀ ਇਹ ਸਰਕਾਰਾਂ, ਦੇਖੋ, ਐਜੂਕੇਸ਼ਨ ਸਿਸਟਮ ਇੱਕ ਐਸਾ ਸਿਸਟਮ ਆ ਜਿੱਥੇ ਕਿ ਬੱਚਿਆਂ ਨੂੰ ਫ੍ਰੀ ਆਫ ਕਾਸਟ ਪੜ੍ਹਾਇਆ ਜਾਂਦਾ, ਲੇਕਿਨ ਜਦੋਂ ਇਹ ਕੰਪਨੀਆਂ ਵਾੜੀਆਂ ਜਾਂਦੀਆਂ ਨੇ, ਕੰਪਨੀਆਂ ਦੇ ਮਾਧਿਅਮ ਦੇ ਰਾਹੀਂ ਇਹ ਸਰਕਾਰਾਂ ਘੁਟਾਲੇ ਕਰਦੀਆਂ ਨੇ। ਸਰਕਾਰਾਂ ਨੂੰ ਇਸ ਗੱਲ ਦਾ ਪਤਾ ਵੀ ਇਹ ਕੰਪਨੀਆਂ ਘੁਟਾਲੇ ਕਰਦੀਆਂ ਨੇ। ਇਸ ਘੁਟਾਲਿਆਂ ਦੇ ਜ਼ਰੀਏ ਜਿੰਨਾ ਚਿਰ ਕੰਪਨੀ ਨੂੰ, ਸਰਕਾਰ ਨੂੰ ਮੁਲਾਜ਼ਮ ਔਰ ਕੰਪਨੀਆਂ ਨੂੰ ਕਢਵਾਉਣ ਵਾਲੇ ਹੀ ਅਗਰ ਜਿਹੜਾ ਮੁਲਾਜ਼ਮ ਅੱਗੇ ਆਉਂਦਾ ਤਾਂ ਉਹਨਾਂ ਲਈ ਇਹੋ ਜਿਹੇ ਜਿਹੜੇ ਸਾਡੇ ਅੱਜ ਮੁਲਾਜ਼ਮ 21 ਵਾਰ ਕੱਢੇ ਨੇ, ਇਹ ਉਹ ਮੁਲਾਜ਼ਮ ਨੇ ਜਿਨ੍ਹਾਂ ਨੇ ਕੰਪਨੀਆਂ ਦੇ ਘੁਟਾਲੇ ਸ਼ੋਅ ਕਰੇ ਔਰ ਅੱਜ ਉਹਨਾਂ ਨੂੰ ਇਹ ਜਿਹੜਾ ਫਰਮਾਨ ਆ, ਨਾਦਰਸ਼ਾਹੀ ਫਰਮਾਨ, ਉਹੀ ਚੱਲਣਾ ਪੈ ਰਿਹਾ ਜੀ।
ਬਿਲਕੁਲ, ਇਸ ਸਨ ਅਧਿਆਪਕ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦਾ ਕਹਿਣਾ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਆਦਰਸ਼ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਜਿਹੜਾ ਧੱਕੇ ਦੇ ਨਾਲ ਜਿਹੜਾ 21 ਅਧਿਆਪਕਾਂ ਨੂੰ ਜਿਹੜਾ ਉਹ ਫਾਰਗ ਕੀਤਾ ਗਿਆ। ਅਧਿਆਪਕ ਆਗੂਆਂ ਦਾ ਕਹਿਣਾ ਵੀ ਸਿੱਖਿਆ ਕ੍ਰਾਂਤੀ ਦੇ ਅਧੀਨ ਘਰ ਘਰ ਰੁਜ਼ਗਾਰ ਦੇਣ ਦੀ ਗੱਲ ਕੀਤੀ ਗਈ ਸੀ, ਉੱਥੇ ਹੀ ਇਹਨਾਂ ਨੌਜਵਾਨਾਂ ਦਾ।